ਇਸ ਜਗ੍ਹਾ ਤੇ ਸਵੇਰੇ ਸਵੇਰੇ ਲੱਕ 'ਚ ਦਰਦ ਹੋਣਾ ਕਾਰਨ ਕੀ ਹੈ? ਕਈ ਲੋਕ ਜਦੋਂ ਸਵੇਰੇ ਸੁੱਤੇ ਪਏ ਉੱਠਦੇ ਆ, ਉਹ ਬਿਲਕੁਲ ਸਿੱਧਾ ਹੀ ਉੱਠ ਖੜਦੇ ਆ ਇਦਾਂ ਕਰਕੇ। ਇਸ ਨਾਲ ਕੀ ਹੋਏਗਾ? ਆਪਣੀ ਸਪਾਈਨ ਤੇ ਬਹੁਤ ਪ੍ਰੈਸ਼ਰ ਪਏਗਾ। ਇਸ ਜਗ੍ਹਾ ਤੇ, ਇਸ ਜਗ੍ਹਾ ਤੇ, ਦੋਨਾਂ ਲੱਤਾਂ ਦੇ ਵਿੱਚ ਕਈ ਵਾਰੀ ਦਰਦ ਜਾਣ ਲੱਗ ਜਾਂਦਾ ਹੈ। ਪਰ ਉਸ ਦੇ ਨਾਲ ਨਾਲ ਆਪਾਂ ਤੁਹਾਨੂੰ ਤਰੀਕਾ ਦੱਸਣ ਲੱਗੇ ਆ, ਸਹੀ ਤਰੀਕਾ ਕੀ ਹੈ। ਸਭ ਤੋਂ ਪਹਿਲਾਂ ਤੁਸੀਂ ਸਾਈਡ ਲਓ ਔਰ ਲੱਤਾਂ ਨੀਚੇ ਕਰ ਲਓ ਬੈੱਡ ਤੋਂ ਔਰ ਇਦਾਂ ਉੱਠ ਕੇ ਬੈਠੋ। ਸਵੇਰੇ ਜਦੋਂ ਉੱਠਣਾ ਤੁਸੀਂ ਇਦਾਂ ਉੱਠੋ। ਗਲਤੀ ਨਾਲ ਸਿੱਧਾ ਉੱਠਿਆ ਗਿਆ, ਉਸ ਤੋਂ ਬਾਅਦ ਲੱਕ 'ਚ ਦਰਦ ਹੈ ਇਸ ਜਗ੍ਹਾ ਤੇ, ਇਸ ਨੂੰ ਆਪਾਂ ਕਸਰਤਾਂ ਨਾਲ ਕਿਵੇਂ ਠੀਕ ਕਰ ਸਕਦੇ ਹਾਂ, ਅੱਜ ਦੀ ਸ਼ਾਰਟ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਉਹੀ ਦੱਸਾਂਗੇ। ਪਰ ਤੁਸੀਂ ਅਗਰ ਇਹ ਗਲਤੀ ਹੋ ਗਈ ਹੈ, ਇਮੀਡੀਏਟਲੀ ਕੋਈ ਕਸਰਤ ਨਹੀਂ ਕਰਨੀ। ਸਭ ਤੋਂ ਪਹਿਲਾਂ ਤੁਸੀਂ ਇਸ ਤੇ ਦਸ ਤੋਂ ਪੰਦਰਾਂ ਮਿੰਟ ਬਰਫ਼ ਕਰੋ, ਇੱਕ ਜਾਂ ਦੋ ਦਿਨ ਬਰਫ਼ ਕਰਦੇ ਰਹੋ। ਉਸ ਤੋਂ ਬਾਅਦ ਦੂਸਰੇ ਤੀਸਰੇ ਦਿਨ ਤੁਸੀਂ ਇਹ ਕਸਰਤਾਂ ਕਰਨੀਆਂ ਸ਼ੁਰੂ ਕਰੋਗੇ। ਜਿਹੜਾ ਤੁਹਾਡਾ ਸਵੇਰੇ ਸਵੇਰੇ ਲੱਕ ਦਰਦ ਆ ਗਿਆ ਹੈ, ਉਸ ਨੂੰ ਤੁਸੀਂ ਘਰ ਦੇ ਵਿੱਚ ਠੀਕ ਕਰ ਸਕਦੇ ਹੋ। ਕਸਰਤ ਕੀ ਹੈ? ਟਰੰਕ ਰੋਟੇਸ਼ਨ। ਦੋਨੋਂ ਗੋਡੇ ਮੋੜ ਲੈਣੇ ਆ, ਲੱਤਾਂ ਇਸ ਸਾਈਡ, ਫਿਰ ਦੂਸਰੀ ਸਾਈਡ। ਗਰਦਨ ਨਹੀਂ ਹਿਲਾਉਣੀ ਤੁਸੀਂ, ਸਿਰਫ ਆਪਾਂ ਨੀਚੇ ਵਾਲਾ ਪਾਰਟ ਹੀ ਆਪਾਂ ਰੋਟੇਟ ਕਰਾਂਗੇ। ਦਸ ਤੋਂ ਪੰਦਰਾਂ ਵਾਰ ਕਰਨਾ, then relax. ਪਹਿਲੀ ਕਸਰਤ। ਦੂਜੀ ਕਸਰਤ ਬ੍ਰਿਜਿੰਗ। ਲੱਕ ਨੂੰ ਉੱਪਰ ਚੱਕ ਦਿਆਂਗੇ, ਦਸ ਸੈਕਿੰਡ ਹੋਲਡ, then relax. ਇਸ ਦੇ ਵੀ ਤੁਸੀਂ ਪੰਜ ਤੋਂ ਸੱਤ ਸੈੱਟ ਲਾਉਣੇ ਹੀ ਲਾਉਣੇ ਆ। ਉਸ ਤੋਂ ਅਗਲੀ ਕਸਰਤ ਨੀ ਹੱਗਸ। ਦੋਨਾਂ ਗੋਡਿਆਂ ਨੂੰ ਛਾਤੀ ਦੇ ਨਾਲ ਲਾ ਦੇਣਾ, ਇੱਥੇ ਆਪਾਂ ਦਸ ਗਿਣਾਂਗੇ, then relax. ਇਸ ਦੇ ਵੀ ਆਪਾਂ ਪੰਜ ਤੋਂ ਸੱਤ ਸੈੱਟ ਲਾਉਣੇ ਲਾਉਣੇ ਆ। ਲਾਸਟ ਦੇ ਵਿੱਚ ਆਪਾਂ ਕਰਾਂਗੇ ਹਾਫ ਕੋਬਰਾ। ਆਪਾਂ ਉਲਟੇ ਲੇਟ ਜਾਣਾ, ਦੋਨੋਂ ਬਾਹਾਂ ਖੋਲ ਦੇਣੀਆਂ ਨੇ ਔਰ ਉੱਪਰ ਉੱਠਣ ਦੀ ਕੋਸ਼ਿਸ਼ ਕਰਨੀ ਹੈ, ਜਿੰਨਾ ਵੱਧ ਤੋਂ ਵੱਧ ਉੱਠਿਆ ਜਾਏਗਾ। ਪੰਜ ਸੈਕਿੰਡ ਹੋਲਡ, then relax. ਇਸ ਦੇ ਵੀ ਤੁਸੀਂ ਚਾਰ ਤੋਂ ਪੰਜ ਸੈੱਟ ਜ਼ਰੂਰ ਲਾਓ। ਅੱਗੇ ਤੋਂ ਜਦੋਂ ਵੀ ਉੱਠਣਾ, ਹਮੇਸ਼ਾ ਸਾਈਡ ਲੈ ਕੇ ਉੱਠੋ, ਸਿੱਧੇ ਕਿਤੇ ਨਾ ਉੱਠੋ। ਅਗਰ ਤੁਸੀਂ ਇਹ ਕਸਰਤਾਂ ਕਰੋਗੇ, ਸਵੇਰੇ ਸਵੇਰੇ ਜੋ ਲੱਕ 'ਚ ਦਰਦ ਆਇਆ ਹੈ, ਉਸ ਤੋਂ ਤੁਸੀਂ ਬਚ ਸਕਦੇ ਹੋ। ਸਤਿ ਸ੍ਰੀ ਅਕਾਲ ਜੀ।